5 ਤੇ 6 ਦਸੰਬਰ ਦੀ ਰਾਤ ਨੂੰ ਸਟਾਕ ਰੋਡ ਦੇ ਉੱਤੇ ਇੱਕ ਵਾਰਦਾਤ ਹੋਈ ਸੀ, ਸਾਰਿਆਂ ਨੂੰ ਪੱਤਰਕਾਰ ਭਾਈਆਂ ਨੂੰ ਪਤਾ ਹੈ, ਜਿਸ 'ਚ ਦੋ ਲੜਕੇ ਰਾਤ ਨੂੰ ਇੰਜਰਡ ਹੋਏ ਸੀ, ਜਿਹਦੇ ਵਿੱਚ ਇੱਕ ਲੜਕੇ ਦਾ ਨਾਮ ਸੀ ਸੌਰਵ ਨਗਿਆਨ ਔਰ ਦੂਜੇ ਦਾ ਚੰਦਨ ਕੁਮਾਰ, ਦੋਨਾਂ ਦੇ ਫਾਇਰ ਇੰਜਰੀਜ਼ ਹੋਈਆਂ ਸੀ, ਜਿਹਦੇ ਸੰਦਰਭ ਦੇ ਵਿੱਚ 366 ਨੰਬਰ ਮੁਕੱਦਮਾ ਸਿਵਲ ਲਾਈਨ ਪੁਲਿਸ ਵਿੱਚ ਦਰਜ ਸੀ। ਤੋ ਆਫੈਂਸ ਦੀ, ਜੁਰਮ ਦੀ ਨਵੀਅਤ ਨੂੰ ਦੇਖਦਿਆਂ ਮਾਨਯੋਗ ਐਸਐਸਪੀ ਸ਼੍ਰੀ ਮਹਿਤਾਬ ਸਿੰਘ ਆਈਪੀਐਸ, ਐਸਐਸਪੀ ਸਾਹਿਬ ਬਟਾਲਾ ਨੇ ਉਹਦੇ ਲਈ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਸੀ। ਮੇਰੀ ਸੁਪਰਵਿਜ਼ਨ ਦੇ ਵਿੱਚ ਨਾਲ ਡੀਐਸਪੀ ਡੀ ਔਰ ਡੀਐਸਪੀ ਸਬ ਡਿਵੀਜ਼ਨ ਸੰਜੀਵ ਕੁਮਾਰ ਜੀ। ਤੋ ਉਸ ਤਫਤੀਸ਼ ਨੂੰ ਅੱਗੇ ਵਧਦਿਆਂ ਟੈਕਨੀਕਲੀ ਔਰ ਮਨੁੱਖਤਾ ਦੇ ਸਾਡੇ ਸੋਰਸ ਨਾਲ ਦੀ ਇਨਫੋਰਮੇਸ਼ਨ ਤੇ ਅਸੀਂ ਇੱਕ ਲੜਕਾ ਕਾਬੂ ਕੀਤਾ ਵਿਸ਼ਾਲ, ਔਰ ਉਸ ਮੁਕੱਦਮੇ 'ਚ ਇੱਕ ਲੜਕਾ ਨੋਮੀਨੇਟ ਹੋਇਆ ਸੀ ਜਸਕਰਨ। ਤੋ ਉਹਦੀ ਪੜਤਾਲ ਦੇ ਦੌਰਾਨ ਉਸੇ ਸੰਦਰਭ ਦੇ ਵਿੱਚ ਤਫਤੀਸ਼ ਅੱਗੇ ਚੱਲਦਿਆਂ ਸਾਡੀ ਸੀਆਈਏ ਦੀ ਟੀਮ ਤੇ ਸਾਡੀ ਬਾਕੀ ਟੀਮਾਂ ਨੇ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ, ਜਿਹਦੇ ਕੋਲੋਂ ਇੱਕ 30 ਬੋਰ ਦਾ ਸਟਾਰ ਮਾਰਕਾ ਪਿਸਟਲ ਬਰਾਮਦ ਹੋਇਆ, ਜਿਹਦੀ ਮੈਂ ਤੁਹਾਨੂੰ ਪਿਕਚਰ ਦਿਖਾ ਸਕਦਾ ਹਾਂ। ਤੋ ਨਾਲ ਇਹਦੇ ਲਾਈਵ ਕਾਰਟ੍ਰਿਜਸ ਹੈਗੀਆਂ। ਜਦੋਂ ਇਸ ਕੇਸ ਦੇ ਵਿੱਚ ਤਹਿਕੀਕਾਤ ਨੂੰ ਅੱਗੇ ਤੋਰਦਿਆਂ ਤਫਤੀਸ਼ ਦੇ ਵਿੱਚ ਉਸਨੇ ਕਨਫੈਸ਼ਨ ਕੀਤਾ ਹੈ, ਤਾਂ ਉਸ ਕਨਫੈਸ਼ਨਲ ਸਟੇਟਮੈਂਟ ਦੇ ਉੱਤੇ ਸਾਡੀ ਟੀਮ ਨੇ 3 ਕਿਲੋ ਔਰ 108 ਗ੍ਰਾਮ ਹੀਰੋਇਨ ਇਹਦੇ ਕੋਲੋਂ ਬਰਾਮਦ ਕੀਤੀ ਹੈ, ਜੋ ਕਿ ਡਿਸਟ੍ਰਿਕਟ ਬਟਾਲਾ ਦੀ ਔਰ ਜਿਹੜਾ ਸਾਡਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਤਹਿਤ ਇਹ ਬਹੁਤ ਵੱਡੀ ਰਿਕਵਰੀ ਹੈ। ਔਰ ਇਸੇ ਨੂੰ ਅੱਗੇ ਅਸੀਂ ਤੋਰਦੇ ਹਾਂ, ਇਹਦੇ ਤੇ ਅਸੀਂ ਇਹਦੇ ਫਾਰਵਰਡ ਲਿੰਕੇਜ ਔਰ ਬੈਕਵਰਡ ਲਿੰਕੇਜ ਉਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ ਨਾਲ ਪੈਰਲਲ ਕਰ ਰਹੇ ਹਾਂ। ਤੋ ਇਹ ਸਿਟੀ ਸਬ ਡਿਵੀਜ਼ਨ ਸੰਜੀਵ ਕੁਮਾਰ ਦੀ ਔਰ ਡਿਸਟ੍ਰਿਕਟ ਬਟਾਲਾ ਪੁਲਿਸ ਦੀ ਬਹੁਤ ਅੱਛੀ ਉਪਲਬਧੀ ਹੈ, ਸਰਾਹਨਾਯੋਗ ਹੈ। Thank you. ਉਹ ਇਹ ਰਾਤ ਦਾ ਟਾਈਮ ਸੀਗਾ ਜੀ, ਇਹ ਜਿਹੜੇ ਲੜਕੇ ਦੋ ਇੰਜਰਡ ਹੋਏ ਸੀ, ਜਿਹਦੀ ਇੱਕ ਸੌਰਵ ਦੀ ਸੱਜੀ ਲੱਤ ਵਿੱਚ ਗੋਲੀ ਲੱਗੀ ਸੀ ਔਰ ਇਹਨਾਂ ਦਾ ਰਸਤੇ ਨੂੰ ਲੈ ਕੇ, ਕਿਉਂਕਿ ਉਹ ਬੱਚੇ ਕਿਤੇ ਸੜਕ ਸੀ, ਇਹ ਜਾ ਰਹੇ ਸੀ, ਤੋ ਇਸੇ ਗੱਲ ਨੂੰ ਈਗੋ ਦੀ ਉਹ ਸੀਗਾ ਔਰ ਇਸੇ 'ਚ ਕਿਉਂਕਿ ਇਹਨਾਂ ਨੇ ਫਾਇਰ ਕਰਤੇ ਔਰ ਇਹਨਾਂ ਕੋਲੋਂ ਵੈਪਨ ਵੀ ਰਿਕਵਰ ਹੋਇਆ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਕੋਲ ਹੋਰ ਵੀ ਵੈਪਨ ਰਿਕਵਰ ਹੋਣ ਦੀ ਸੰਭਾਵਨਾ ਹੈ। ਹਾਂ, ਇਹ ਬਹੁਤ ਅਹਿਮ ਸਵਾਲ ਹੈ ਤੁਹਾਡਾ ਔਰ ਇਸ ਸੰਦਰਭ 'ਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜਿਹੜਾ ਇਹਦਾ ਮੇਨ ਮੁਲਜ਼ਮ ਹੈ, ਜਿਹੜਾ ਇਹ ਜਸਕਰਨ ਸਿੰਘ ਜੱਸਾ, ਉਹਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ ਔਰ ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਜਿਹਨੇ ਗੋਲੀ ਚਲਾਈ ਸੀ ਉਸ ਦਿਨ, ਪਤਾ ਲੱਗਾ ਕਿ ਉਸ ਟਾਈਮ ਵੀ ਪੁਲਿਸ ਉਹਦੇ ਕੋਈ ਮਗਰ ਲੱਗੀ ਸੀ, ਕੋਈ ਇਦਾਂ ਦੀ ਗੱਲ ਆਈ ਸਾਹਮਣੇ?
ਨਹੀਂ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਦੋਂ ਨੈਚੁਰਲੀ ਜਦੋਂ ਵਾਰਦਾਤ ਹੁੰਦੀ ਹੈ ਤੇ ਅਲੱਗ-ਅਲੱਗ ਸਾਡੇ ਪੀਸੀਆਰ ਵੀ ਹੈ, ਟੀਮਾਂ ਵੀ ਬਾਹਰ ਨਿਕਲਦੀਆਂ।
ਨਹੀਂ ਸਰ, ਗੋਲੀ ਚੱਲਣ ਤੋਂ ਪਹਿਲਾਂ ਦੀ ਗੱਲ ਹੈ ਜੀ, ਕੋਈ ਪੁਲਿਸ ਉਹਦੇ
ਨਹੀਂ, ਉਹ ਇਦਾਂ ਦੀ ਅਸੀਂ ਕੋਈ।